ਬੈਕਗ੍ਰਾਉਂਡ ਵੀ ਜ਼ਰੂਰ ਮਾੜਾ ਜਿਹਾ ਦੱਸ
ਬੈਕਗ੍ਰਾਉਂਡ ਇਹ ਹੈ ਜੀ, ਮੈਂ ਜੇ ਪਹਿਲਾਂ ਕਹਾਂ ਵੀ ਘਰ ਦੇ ਵਿੱਚ ਹਾਲਾਤ ਆਰਥਿਕ ਪੱਖ ਕੋਈ ਬਹੁਤਾ ਸਹੀ ਨਹੀਂ ਸੀਗਾ।
ਠੀਕ ਹੈ ਬਾਈ।
ਕੰਮਕਾਰ ਹੀ ਮਜ਼ਦੂਰੀ ਵਾਲਾ ਸਿਸਟਮ ਹੀ ਸੀਗਾ ਜਿਹੜਾ ਕਰਨਾ ਸੀ, ਮੈਂ ਵੀ ਕਰਦਾ ਰਿਹਾ, ਇਹੋ ਜਿਹੀ ਗੱਲ ਨਹੀਂ। ਪਰ ਮੈਂ ਪੂਰੇ ਪਿਛੋਕੜ ਦੀ ਇੱਕੋ ਹੀ ਗੱਲ ਕਹੂੰਗਾ ਵੀ ਮੈਂ ਇਹ ਗੱਲ ਸੋਚ ਲਈ ਸੀ ਵੀ ਗਰੀਬੀ 'ਚ ਜੰਮਿਆ ਜ਼ਰੂਰ ਆ, ਪਰ ਗਰੀਬੀ 'ਚ ਮਰਦਾ ਨਹੀਂ ਮੈਂ। ਤੇ ਉਹ ਗੱਲ ਮੈਂ ਕਰਕੇ ਦਿਖਾਈ ਆ। ਤੁਸੀਂ
ਪਹਿਲਾਂ ਵੀ ਤੁਸੀਂ ਬੱਸਾਂ ਤੇ ਜਾ ਜਾ ਵੀ ਵੀਡੀਓ ਬਣਾਈਆਂ ਬਾਈ?
ਬੱਸਾਂ ਤੇ ਜਾ ਜਾ ਕੇ ਬਣਾਈਆਂ। ਮੇਰੇ ਕੋਲੇ ਮੈਂ ਕਹਿ ਸਕਦਾ ਵੀ ਹੁਣ ਆਹ 2024 ਚੱਲੀ ਜਾਂਦਾ, 2022 'ਚ ਹੀ ਸ਼ੁਰੂ ਕੀਤਾ। ਤੇ ਹੁਣ ਵੀ ਮੇਰੇ ਕੋਲੇ ਕੋਈ ਮਹਿੰਗੀ ਗੱਡੀ ਨਹੀਂ, ਮੇਰੇ ਕੋਲੇ ਹੋਂਡਾ ਸਿਟੀ ਗੱਡੀ ਆ 60-70 ਹਜ਼ਾਰ ਵਾਲੀ ਕਹਿ ਸਕਦਾ ਮੈਂ, ਇੰਨੀ ਕੁ ਬਸ। ਤੇ ਵੀ ਕਹਿਣ ਦਾ ਭਾਵ ਇਹ ਆ ਵੀ ਉਦੋਂ ਮੋਟਰਸਾਈਕਲ ਹੁੰਦਾ ਸੀ ਪਲੈਟੀਨਾ, ਉਦੋਂ ਮੇਰਾ ਚਿਹਰਾ ਵਧੀਆ ਬਣ ਗਿਆ ਸੀ, ਲੋਕ ਜਾਣਨ ਲੱਗ ਗਏ ਸੀ। ਉਹਦਾ ਵੀ ਕਿਤੇ ਨਾ ਕਿਤੇ ਥੱਲਿਓਂ ਮਗਲੈਲ ਲੀਕ ਸੀਗਾ। ਤੇ ਜਾਂ ਬਸ ਛੋਟੀ ਜਿਹੀ ਕਲਿੱਪ ਕੱਟ ਕੇ ਜਿਵੇਂ ਵਿਰਸਾ ਸਿੰਘ ਵਲਟੋਹਾ ਜੀ ਹੋ ਗਏ, ਉਹਨਾਂ ਨੇ ਆਪਦੇ ਪੇਜ ਤੇ ਪਾ ਲਈ, ਭਾਜਪਾ ਦੇ ਪੇਜ ਤੇ ਪੈ ਗਈ, ਉਹ ਰੀਲ ਪੈ ਗਈ।
ਜਿਹੜੀ ਉਹ ਕੁੜੀ ਇੱਕ
ਹਾਂ, ਪਿੰਜਰੇ 'ਚ ਸੀ। ਉਹ ਰੀਲ ਕਰਕੇ ਚਲੋ ਪੁਲਿਸ ਦੇ ਥਾਣੇ 'ਚ ਵੀ ਫੋਨ ਆਇਆ, ਮੈਂ ਗਿਆ। ਜਦੋਂ ਮੈਂ ਕੀ ਗੱਲ ਹੋ ਸਕਦੀ ਐ, ਬੰਦਾ ਨਹੀਂ ਮੱਚ ਸਕਦਾ। ਪਰ ਜਦੋਂ CCTV ਕਢਾਈ ਤੇ ਹੈਰਾਨੀਜਨਕ ਖੁਲਾਸੇ ਹੋ ਗਏ ਵੀ ਉਹ ਦੋ ਬੰਦੇ ਆ ਜਿਹੜੇ ਉੱਥੇ ਪੈਟਰੋਲ ਪਾ ਰਹੇ ਆ। ਜਦੋਂ ਖੁਲਾਸੇ ਹੋਏ ਤੇ ਘਰ ਵਾਲੀ ਕਾਤਲ ਨਿਕਲੀ। ਬੰਦੇ ਨੂੰ, ਆਪਦੇ ਘਰ ਵਾਲੇ ਨੂੰ ਜਿਉਂਦਾ ਮਚਾਇਆ। ਵਧੀਆ ਕੋਲੇ 10-15 ਕਿੱਲੇ ਜ਼ਮੀਨ ਸੀ, ਸੋਹਣੀਆਂ ਸਕੂਲ ਵੈਨਾਂ ਪਾਈਆਂ ਵੀ ਜੀ ਮੈਂ ਉੱਥੇ ਦਿਹਾੜੀ ਕੀਤੀ ਜੀ, ਮੈਂ ਉੱਥੇ ਝੋਨਾ ਲਾਇਆ, ਉਹ ਮੈਂ ਕਿਸੇ ਲਈ ਨਹੀਂ ਲਾਇਆ, ਮੈਂ ਆਪਦੇ ਲਈ ਲਾਇਆ। ਤੇ ਉਹ ਚਿੰਤਾ ਦਾ ਵਿਸ਼ਾ ਵੀ ਆ, ਰਿਸ਼ਤੇ ਨਾਤੇ ਟੁੱਟਦੇ ਜਾਂਦੇ ਆ, ਦਰਾਰਾਂ ਪੈਂਦੀਆਂ ਜਾਂਦੀਆਂ, ਜਾਂ ਨਸ਼ੇ ਦੀ ਗੱਲ ਕਰ ਲਈਏ ਜਾਂ ਬੇਰੁਜ਼ਗਾਰੀ ਦੀ ਗੱਲ ਕਰ ਲਈਏ, ਉਹਦੇ ਲਈ ਫਿਰ ਸਾਨੂੰ ਕਈ ਵਾਰੀ ਇਹ ਹੁੰਦਾ ਵੀ ਕੋਈ ਕਿਸੇ ਨੇ ਰਿਪੋਰਟ ਵੀ ਕਰਾਤੀ ਥਾਣੇ ਜਾਂ ਕਿਸੇ ਨੇ ਸੱਦ ਵੀ ਲਿਆ ਵੀ ਬਾਈ ਜੀ ਆਹ ਤੁਹਾਡੀ ਵੀਡੀਓ ਆ।
ਜਾਣੀ ਕਿ ਫਿਰ ਪਰਚੇ ਤੱਕ ਗੱਲ ਗਈ
ਹੋ ਜਾਂਦੀ ਹੈ, ਕੋਈ ਵੱਡੀ ਗੱਲ ਨਹੀਂ। ਸਿਮਰਨ ਮੰਡ ਤੇ ਵੀ ਉਹ ਗਲਤ ਫਲਤ ਹੀ ਬੋਲਦਾ ਹਨਾ, ਜਾਤ ਪਾਤ ਨੂੰ ਕੀ, ਧਰਮ ਨੂੰ ਕੀ, ਲੱਲਾ ਭੱਬਾ। ਉਹਦੇ ਵੀ ਅਸੀਂ ਬਸ ਐਂ ਸੋਚਿਆ ਸੀ ਵੀ ਜਿਵੇਂ ਸਾਰੇ, ਮੰਨ ਲਓ ਕਿਤੇ ਕੋਈ ਧਰਨਾ ਲੱਗਿਆ ਉੱਥੇ ਜਾਂਦੇ ਆ, ਕੋਈ ਵੱਡੀ ਖਬਰ ਬਣਦੀ ਆ ਉੱਥੇ ਪਹੁੰਚਦੇ ਆ। ਅਸੀਂ ਕਿਹਾ ਵੀ ਅਸੀਂ ਕਰਾਂਗੇ ਜ਼ਰੂਰ, ਪਰ ਸਾਰਿਆਂ ਤੋਂ ਵੱਖਰਾ।
ਹਾਂ।